ਆਹ ਮੁੰਡੇ ਦੀ ਘਟੀਆ ਕਰਤੂਤ ਦੇਖੋ, ਜਿਹਨੇ ਪੰਜਾਂ ਸਾਲਾਂ ਦੀ ਕੁੜੀ ਨੂੰ ਚੁੱਕਿਆ, ਚੁੱਕ ਕੇ ਇੱਕ ਖੰਡਰਨੁਮਾ ਘਰ ਦੇ ਅੰਦਰ ਲੈ ਗਿਆ, ਜਿੱਥੇ ਲਿਜਾ ਕੇ ਉਸ ਬੱਚੀ ਦੀ ਬੁਰੇ ਤਰੀਕੇ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਉਸ ਬੱਚੀ ਦੇ ਨਾਲ ਉਸ ਮੁੰਡੇ ਨੇ ਰੇਪ ਕੀਤਾ ਤੇ ਫੇਰ ਉਹਦੇ ਗੁਪਤ ਅੰਗਾਂ ਨੂੰ ਬੁਰੇ ਤਰੀਕੇ ਕੱਟਿਆ, ਉਹਦੇ ਗੁਪਤ ਅੰਗਾਂ ਦੇ ਉੱਪਰ ਦੰਦੀਆਂ ਵੱਢੀਆਂ ਗਈਆਂ। ਫਿਰ ਉਹ ਇੱਥੇ ਹੀ ਬਸ ਨਹੀਂ ਹੋਇਆ, ਉਹਨੇ ਕੁੜੀ ਨੂੰ ਵਾਲਾਂ ਤੋਂ ਫੜ ਫੜ ਕੇ ਉਸ ਬੱਚੀ ਨੂੰ ਕੰਧ ਦੇ ਨਾਲ ਪਟਕਾ ਪਟਕਾ ਕੇ ਮਾਰਿਆ ਤਾਂ ਕਿ ਉਹ ਬੱਚੀ ਮਰ ਜਾਵੇ ਤੇ ਨਾਲੇ ਜਿਹੜਾ ਉਹਦਾ ਚਿਹਰਾ ਏ ਉਹ ਬੁਰੇ ਤਰੀਕੇ ਖਰਾਬ ਹੋ ਜਾਏ ਤੇ ਬੱਚੀ ਦੀ ਲਾਸ਼ ਦੀ ਪਹਿਚਾਣ ਨਾ ਆ ਸਕੇ। ਬੱਚੀ ਨੂੰ ਮਰਿਆ ਸਮਝ ਕੇ ਉਹ ਮੁੰਡਾ ਉੱਥੇ ਸੁੱਟ ਕੇ ਚਲਾ ਗਿਆ। ਜਦੋਂ ਬੱਚੀ ਨੂੰ ਹੋਸ਼ ਆਈ, ਬੱਚੀ ਦਰਦ ਦੇ ਨਾਲ ਚੀਕਣ ਲੱਗੀ, ਰੋਣ ਲੱਗੀ। ਨੇੜੇ ਤੋਂ ਲੰਘਦੇ ਲੋਕਾਂ ਨੇ ਜਦੋਂ ਬੱਚੇ ਦੀ ਰੋਂਦੇ ਹੋਏ ਦੀ ਆਵਾਜ਼ ਸੁਣੀ ਤਾਂ ਉਹਨਾਂ ਨੇ ਫਟਾਫਟ ਜਾ ਕੇ ਦੇਖਿਆ। ਉਹਦੀ ਬੱਚੀ ਦੀ ਹਾਲਤ ਦੇਖ ਕੇ ਲੋਕ ਵੀ ਘਬਰਾ ਗਏ, ਜਿਵੇਂ ਲਹੂ ਲੁਹਾਨ ਖੂਨ ਦੇ ਨਾਲ ਲੱਥਪੱਥ ਉਹ ਬੱਚੀ ਸੀ। ਤਾਂ ਉਹਨਾਂ ਨੇ ਤੁਰੰਤ ਬੱਚੀ ਨੂੰ ਚੁੱਕਿਆ, ਕਮਲਾ ਰਾਜਾ ਹਸਪਤਾਲ ਦੇ ਅੰਦਰ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਨੇ ਬਹੁਤ ਮਿਹਨਤ ਦੇ ਨਾਲ ਬੱਚੀ ਦੀ ਜਾਨ ਬਚਾਈ। ਦੱਸਿਆ ਜਾ ਰਿਹਾ ਕਿ ਉਸ ਬੱਚੀ ਦੇ ਆਪਰੇਸ਼ਨ ਤੇ ਲਗਭਗ ਦੋ ਤੋਂ ਢਾਈ ਘੰਟੇ ਲੱਗ ਗਏ ਡਾਕਟਰਾਂ ਨੂੰ, ਤੇ ਡਾਕਟਰਾਂ ਦਾ ਕਹਿਣਾ ਕਿ ਬੱਚੀ ਦਾ ਸਰੀਰ ਇੰਨੇ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਕਿ ਬੱਚੀ ਦੇ ਪੇਟ ਦੇ ਉੱਪਰੋਂ ਦੀ ਟਾਇਲਟ ਵਾਲਾ ਰਾਸਤਾ ਬਣਾਉਣਾ ਪਿਆ ਡਾਕਟਰਾਂ ਨੂੰ। ਡਾਕਟਰਾਂ ਦਾ ਕਹਿਣਾ ਸੀ ਕਿ ਜਦੋਂ ਬੱਚੀ ਦੀ ਰਿਕਵਰੀ ਹੋ ਜਾਊਗੀ, ਬੱਚੀ ਠੀਕ ਹੋ ਜਾਊਗੀ, ਤਾਂ ਫਿਰ ਇਹ ਜਿਹੜਾ ਰਾਸਤਾ ਬੰਦ ਕਰ ਦਿੱਤਾ ਜਾਊਗਾ। ਤਾਂ ਡਾਕਟਰਾਂ ਦਾ ਇੱਥੋਂ ਤੱਕ ਕਹਿਣਾ ਹੈ ਕਿ ਬੱਚੀ ਦਾ ਸਰੀਰ ਇੰਨਾ ਕੱਟਿਆ ਹੋਇਆ ਸੀ ਉਸ ਇਨਸਾਨ ਨੇ ਕਿ ਅਠਾਈ ਟਾਂਕੇ ਬੱਚੀ ਦੇ ਸਰੀਰ ਦੇ ਉੱਪਰ ਲਾਉਣੇ ਪਏ। ਬੇਹੱਦ ਘਟੀਆ ਕਰਤੂਤ, ਬੇਹੱਦ ਘਟੀਆ ਕਾਰਾ ਇਸ ਮੁੰਡੇ ਦਾ। ਇਹ ਘਟਨਾ ਮੱਧ ਪ੍ਰਦੇਸ਼ ਦੇ ਵਿੱਚ ਵਾਪਰੀ ਆ। ਮੱਧ ਪ੍ਰਦੇਸ਼ ਦੇ ਦਿਨਾਰਾ ਥਾਣਾ ਖੇਤਰ ਅਧੀਨ ਪੈਂਦੇ ਇਲਾਕੇ ਦਾ ਇਹ ਮੁੰਡਾ ਸੀ। ਦੱਸਿਆ ਜਾ ਰਿਹਾ ਕਿ ਇਸ ਮੁੰਡੇ ਦੀ ਉਮਰ ਵੀ ਸਤਾਰਾਂ ਕੁ ਸਾਲ ਦੀ ਆ। ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਦਿਨਾਰਾ ਇਲਾਕੇ ਦੇ ਵਿੱਚੋਂ ਹੀ। ਤਾਂ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਇਹ ਮੁੰਡਾ ਹੈ, ਇਹਦੀ ਉਮਰ ਵੀ ਸਤਾਰਾਂ ਕੁ ਸਾਲ ਦੀ ਹੈ, ਇਹ ਮੁੰਡਾ ਵੀ ਨਾਬਾਲਗ ਆ। ਹੁਣ ਦੇਖਦੇ ਹਾਂ ਕਿ ਅਦਾਲਤ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਲੈਂਦੀ ਆ, ਕੀ ਫੈਸਲਾ ਕਰਦੀ ਆ, ਇਸ ਜਿਹੜਾ ਨਾਬਾਲਗ ਮੁੰਡਾ ਏ ਉਹਨੂੰ ਕਿਹੋ ਜਿਹੀ ਸਜ਼ਾ ਦਿੰਦੀ ਆ। ਪਰ ਬੇਹੱਦ ਘਟੀਆ ਕਰਤੂਤ, ਆਏ ਦਿਨ ਵਾਪਰ ਰਹੀਆਂ ਧੀਆਂ ਦੇ ਨਾਲ ਇਹੋ ਜਿਹੀਆਂ ਘਟੀਆ ਹਰਕਤਾਂ। ਮੈਨੂੰ ਲੱਗਦਾ ਕਿ ਹਰ ਰੋਜ਼ ਹੀ ਇਹੋ ਜਿਹੀ ਇੱਕ, ਦੋ, ਤਿੰਨ, ਪਤਾ ਨਹੀਂ ਕਿੰਨੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ, ਤੇ ਜਿਹੜੀਆਂ ਸਾਹਮਣੇ ਹੀ ਨਹੀਂ ਆਉਂਦੀਆਂ ਘਟਨਾਵਾਂ ਉਹ ਪਤਾ ਨਹੀਂ ਕਿੰਨੀਆਂ ਕੁ ਹੁੰਦੀਆਂ ਨੇ। ਮੈਨੂੰ ਲੱਗਦਾ ਸਾਡੇ ਸਮਾਜ ਨੂੰ, ਸਾਡੇ ਸਰਕਾਰਾਂ ਨੂੰ, ਸਾਡੇ ਲੋਕਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਜਿਹੜਾ ਔਰਤਾਂ ਪ੍ਰਤੀ ਜ਼ਗੀਰੂ ਨਜ਼ਰੀਆ ਏ, ਔਰਤ ਨੂੰ ਪੈਰ ਦੀ ਜੁੱਤੀ ਸਮਝਣ ਵਾਲਾ ਹਲੇ ਵੀ ਸਾਡੇ ਸਮਾਜ ਅੰਦਰ ਰੁਝਾਨ ਚੱਲ ਰਿਹਾ ਏ, ਇਹ ਜਿਹੜੀ ਸਾਰੀ ਸੋਚ ਆ, ਇਹ ਜਿਹੜੀ ਸਾਰੀ ਪ੍ਰਵਿਰਤੀ ਆ, ਉਹ ਬਦਲਣੀ ਚਾਹੀਦੀ ਆ। ਅੱਜ ਇਹ ਮਾਸੂਮ ਬੱਚੀ ਸੀ ਕਿਸੇ ਦੀ, ਕੱਲ੍ਹ ਨੂੰ ਸਾਡੀ ਧੀ ਭੈਣ ਵੀ ਹੋ ਸਕਦੀ ਆ। ਹਰ ਘਰ ਦੇ ਅੰਦਰ ਔਰਤ ਮੌਜੂਦ ਆ। ਤਾਂ ਅੱਜ ਜੇਕਰ ਬਗਾਨੀ ਧੀ ਦੇ ਨਾਲ ਹੋਇਆ ਇਹ ਕਰਤੂਤ, ਘਟੀਆ ਕਰਤੂਤ ਉਹ ਮੁੰਡੇ ਨੇ ਕੀਤੀ ਆ, ਤਾਂ ਕੱਲ੍ਹ ਨੂੰ ਉਹਦੀ ਜਗ੍ਹਾ ਤੇ ਸਾਡੀ ਧੀ ਵੀ ਹੋ ਸਕਦੀ ਆ। ਵੱਡੀਆਂ ਕੁੜੀਆਂ ਤੇ ਤਾਂ ਕਈ ਤਰ੍ਹਾਂ ਦੇ ਇਲਜ਼ਾਮ ਲੱਗ ਜਾਂਦੇ ਆ, ਪਰ ਇਹ ਜਿਹੜੀ ਮਾਸੂਮ ਬੱਚੀ ਸੀ, ਪਿਆਰੀ ਬੱਚੀ ਪੰਜ ਸਾਲ ਦੀ, ਉਹਨੂੰ ਤਾਂ ਹਲੇ ਦੁਨੀਆਦਾਰੀ ਦੀ ਸਮਝ ਵੀ ਨਹੀਂ ਸੀ, ਜਿਹਦੇ ਨਾਲ ਇਹ ਘਟੀਆ ਘਿਨਾਉਣੀ ਹਰਕਤ ਕੀਤੀ ਗਈ।